ਜੀ ਕੀ ਨਾਮ ਹੈ ਭਾਜੀ ਵਿਨੇ ਗਾ ਜੀ ਨਾਮ ਤੇ ਕਿੱਥੇ ਗਈ ਪਈ ਦੁਕਾਨ ਮੇਰੀ ਇਹ ਸ਼ਵਾਲਾ ਫਾਡੇ ਤੋਂ ਬਿਲਕੁਲ ਨਾਲ ਆਇਸਕ੍ਰੀਮ ਦੇ ਨਾਲ ਦੀ ਗੁਰੂ ਕ੍ਰਿਪਾ ਜੁਐਲਰ ਦੁਕਾਨ ਹੈਗੀ ਹੈ ਭਾਜੀ ਕੀ ਗੱਲ ਕੀ ਹੋਈ ਅੱਜ ਮੈਂ ਆ ਗਈ ਹਾਂ ਕਿਸੇ ਕੋ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਕੇ ਗਏ ਕਿ ਮੈਂ ਪੈਸੇ ਦੇ ਜੰਦੇ ਆ ਤੇ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਆ ਕਹਿੰਦਾ ਮੇਰੀ ਮਰਜ਼ੀ ਚੱਲਣੀ ਹੈ ਮੇਰੀ ਮਰਜ਼ੀ ਨਾਲ ਪੈਸੇ ਦੇ ਨਹੀਂ ਮੈਂ ਜੋ ਕਵਾਂਗਾ ਉਹੀ ਹੋਣਾ ਹੀ ਤੇ ਮੈਂ ਕਿਹਾ ਇੰਝ ਥੋੜੀ ਹੁੰਦਾ ਮੇਰੇ ਪੈਸੇ ਇੰਨੇ ਬਨੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ ਉਨ ਬਹਿਦੇ ਮਨ ਨਾਮ ਮੰਨਣ ਦੇ ਚੱਕਰ 'ਚ ਮੇਰੇ ਸਿਰ ਤੇ ਗਨ ਰੱਖੀ ਉਹਨੇ ਕੰਦਾ ਮੈਂ ਤੈਨੂੰ ਇੱਥੇ ਮਾਰ ਦੇਣਾ ਮੇਰੇ ਹੋਰ ਮੁੰਡਿਆਂ ਦੇ ਨਾਮ ਲੈੰਦਾ ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰਿਆਂ ਦੀ ਕੰਦਾ ਜੋ ਕਰਨਾ ਕਰ ਲਾ ਮੈਂ ਇੱਥੇ ਬੈਠਾ ਹੁਣੇ ਵਿਥੋ ਕੰਦਾ ਮੈਂ ਬੰਦੇ ਬੁਲਾ ਲਾ ਭਾਵੇਂ 5000 ਉਹਨੇ ਮੈਨੂੰ ਮਾ ਪੈਣ ਦੀਆਂ ਚੰਗੀਆਂ ਗਾਲਾਂ ਗੱਡੀਆਂ ਇੱਥੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ ਮੈਂ ਮੂਵ ਲੌਕ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਸੋ ਲੈਣਾ ਲੱਗਦਾ ਜੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਪਾਜੀ ਪੂਰੇ ਮੇਰੇ ਸਿਰ ਤੇ ਗਨ ਰੱਖੀਏ ਇੱਕ ਵਾਰ 99 ਦੀ ਦੇ ਰਹੀ ਮ ਗੈਨੂ ਖਾਨ ਵੀ ਹੋ ਸਕਦਾ ਹੈ ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਹਿੱਤੇ ਵੇਦਦੇ ਹੋਣਾ ਹੀ ਕੋਈ ਦੁਨੀਆ ਜਗ੍ਹਾ ਹੀ ਨਹੀਂ ਦੋ ਹਥਿਆਰ ਲੈ ਕੇ ਆਇਆ ਸੀ ਲਾਇਸੈਂਸੀ ਉਹਦਾ ਆਪਣਾ ਹੀ ਆ ਕੋਈ ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਉਹਦਾ ਕਾਰੋਬਾਰ ਕੀ ਹੈ ਪਤਾ ਨਹੀਂ ਮੈਨੂੰ ਇਹ ਚੀਜ਼ਾ ਕਿੰਨੇ ਦੇ ਪੈਸੇ ਦਾ ਲੈਣਦੇ ਨੇਗਾ ਇਹ 2-3 ਲੱਖ ਰੁਪਏ ਦਾ ਲੈਣਦੇ ਨੇਗਾ ਹਾਂਜੀ ਤੇ ਪੈਸੇ ਨਾ ਉਹ ਉਹਦਾ ਲੈਣਦੇ ਨੇ ਕੋਈ ਨਹੀਂ ਹੋਰੀ ਸਿਸਟਰ ਦਾ ਗਾਈ ਸਿਸਟਰ ਕਹਿੰਦੀ ਮੈਂ ਪੈਸੇ ਦੇਨੇ ਆ ਉਹ ਪੈਸੇ ਲੈਣ ਜਲਦੀ ਆਂਦੀ ਏ ਉਹ ਆਪ ਆਨ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ ਠੀਕ ਹੈ ਇਹਨੂੰ ਲੈ ਕੇ ਹਾਂ ਤੁਸੀਂ ਪੁਲਿਸ ਨੂੰ ਕੰਪਲੇਨਟ ਕਰ ਹਾਂਜੀ ਪੁਲਿਸ ਨੂੰ ਕੰਪਲੇਨ ਕਰਤੀ ਹੈ ਪੀਸੀਆ ਦੀ ਗੱਡੀ ਮੋਕੇ ਹਾਂਜੀ ਪੀਸੀਆ ਦੀ ਗੱਡੀ ਆ ਗਈ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹੋਵੇ ਤੇ ਉਹਦਾ ਕਸੂਰ ਉਹ ਬੰਦਾ ਹੋਵੇ ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਠੀਕ ਹੈ ਸਰ ਜਿਹੜੀ ਸੰਪੂਰਨ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਮੈਂ ਨਾ 112 ਤੇ ਪੀਸੀਆ ਰ ਮੇਰਕੋ ਯਾਰ ਵੀ ਗੱਡੀ ਹੈ ਮੇਰਕੋ ਇਹ 112 ਤੇ ਕਾਲ ਕੀਤੀ ਸੀ ਕਿ ਇਹਨਾਂ ਨੇ ਬੰਦੇ ਨੇ ਕੋਈ ਥ੍ਰੈਟ ਥਰੂਟ ਕੀਤੀ ਹੈ ਦਕਾਨਪਤੀ ਤੇ ਪਿਸਟਲ ਪਸਤ ਹੋ ਰਿਹਾ ਇੱਥੇ ਆਇਆ ਮੌਕੇ ਤੇ ਉਹਨਾਂ ਨੇ ਪੁੱਛਿਆ ਪੁੱਛਿਆ ਵਾ ਸਾਰਾ ਦੋਨੋਂ ਕੋ ਜੋ ਵੀ ਹੈਗੀ ਹੈ ਗੱਲਬਾਤ ਹੋຊੀ ਗਈ ਹੈ ਹੁਣ ਜੋ ਚਾਪਣੀ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਨੌਲੇਜ ਚ ਲੈ ਆਂਦਾ ਵਾ ਜੋ ਵੀ ਬੰਦੀ ਕਰ ਰਹੀ ਪਰਦੀ ਸੀ ਇਹ ਦੀ ਦੁਕਾਨ ਸੀ ਕਿਹੜੀ ਜਗ੍ਹਾ ਤੇ ਸਥਾਪਿਤ ਹੈ ਇਹ ਸ਼ਵਾਲਾ ਫਾਰਕ ਦੇ ਪਿੱਛੇ ਹੈਗੀ ਜੀ ਤੇ ਜੀਕੇ ਯੂਨੀਵਰਸਿਟੀ ਦੇ ਖੇਦ ਜੀਕੇ ਯੂਨੀਵਰਸਿਟੀ ਸਾਹ ਜੀਕੇ ਜੀਕੇ ਜੀ ਸਰ ਕੋਰਪਸ ਡਿਵੈਲਪਮੈਂਟ ਕਾਰਬਨ ਬੱਸ ਸੋ ਸੀਨੀਅਰ ਅਫਸਰਾਂ ਦੇ ਯੂਨੀਵਰਸਿਟੀ ਲੈ ਆਂਦਾ ਵਾ ਜੋ ਵੀ ਅਫਸਰ ਕਹਿਣਗੇ ਉਹ ਕਾਰਵਾਈ ਪੂਰੀ ਹੈ que não